Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੀ ਦਾਣਾ ਮੰਡੀ ਵਿੱਚ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਫਸਲ ਦੀ ਖਰੀਦ ਦੀ ਕੀਤੀ ਗਈ ਸ਼ੁਰੂਆਤ। ਗੱਲਬਾਤ ਕਰਦਿਆਂ ਜਗਰੂਪ ਸਿੰਘ ਸੇਖਵਾਂ ਅਤੇ ਜ਼ਿਲ੍ਹਾ ਇੰਚਾਰਜ ਜੋਬਨ ਰੰਧਾਵਾ ਨੇ ਕਿਹਾ ਕਿ ਅੱਜ ਅਸੀਂ ਦਾਣਾ ਮੰਡੀ ਕਾਦੀਆਂ ਵਿੱਚ ਫਸਲ ਦੀ ਖਰੀਦ ਦੀ ਸ਼ੁਰੂਆਤ ਕੀਤੀ ਹੈ। ਅਸੀਂ ਕਿਸਾਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਉਹਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਚੌਵੀ ਘੰਟੇ ਦੇ ਅੰਦਰ ਉਹਨਾਂ ਦੇ ਖਾਤਿਆਂ ਵਿੱਚ ਪੇਮੈਂਟ ਪਾ ਦਿੱਤੀ ਜਾਵੇਗੀ। ਨਾਲ ਹੀ ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਮੰਡੀਆਂ ਵਿੱਚ ਸੁੱਕੀ ਫਸਲ ਲੈ ਕੇ ਆਉਣ ਤਾਂ ਜੋ ਉਹਨਾਂ ਦੀ ਫਸਲ ਜਲਦ ਤੋਂ ਜਲਦ ਚੁੱਕੀ ਜਾਵੇ। ਉੱਥੇ ਹੀ ਕਿਸਾਨ ਹਰਪ੍ਰੀਤ ਸਿੰਘ ਨੇ ਆਮ ਆਦਮੀ ਪਾਰਟੀ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਹੈ ਜੋ ਕਿ ਕਿਸਾਨਾਂ ਦੀ ਫਸਲ ਦੀ ਪੇਮੈਂਟ ਚੌਵੀ ਘੰਟੇ ਦੇ ਅੰਦਰ ਉਹਨਾਂ ਨੂੰ ਦੇ ਰਹੀ ਹੈ। ਉਹਨਾਂ ਕਿਹਾ ਕਿ ਰਿਵਾਇਤੀ ਪਾਰਟੀਆਂ ਵੱਲੋਂ ਕਦੇ ਵੀ ਅਜਿਹਾ ਕੰਮ ਨਹੀਂ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਕਾਦੀਆਂ ਹਲਕੇ 'ਚ ਔਰ ਖਾਸ ਕਰਕੇ ਮਾਰਕੀਟ ਕਮੇਟੀ ਕਾਦੀਆਂ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਆ ਕਿ ਦੋ ਪ੍ਰਮੁੱਖ ਕੰਮ ਅੱਜ ਮੇਰੇ ਨਾਲ ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਵੀ ਨਾਲ ਨੇ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਨਾਲ ਨੇ ਔਰ ਪਾਰਟੀ ਦੇ ਬਾਕੀ ਅਹੁਦੇਦਾਰ ਵੀ ਨਾਲ ਨੇ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਸਭ ਤੋਂ ਪਹਿਲਾਂ ਤੇ ਅਰਾਈਵਲ ਸ਼ੁਰੂ ਹੋਈ ਆ, ਉਹ ਵੀ ਜਿਹੜੀ ਸਰਕਾਰੀ ਖਰੀਦ ਆ ਅੱਜ ਅਸੀਂ ਇੱਥੇ ਮਾਰਕੀਟ ਕਮੇਟੀ ਕਾਦੀਆਂ ਵਿਖੇ ਜਿਹੜੀ ਆ ਉਹ ਸ਼ੁਰੂ ਕਰਵਾਈ ਆ। ਔਰ ਬਾਕੀ ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਆਪਣੇ ਜਿੰਨੇ ਇੱਥੇ ਲੇਬਰ ਵਾਲੇ ਨੇ ਜਾਂ ਸਾਡੇ ਸ਼ੈਲਰਾਂ ਵਾਲੇ ਆ, ਜਿੰਨੇ ਵੀ ਸਾਰੇ ਅ, ਇਸ ਅ, ਖਿੱਤੇ 'ਚ ਇਨਵੋਲਵ ਨੇ, ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਸਰਕਾਰ ਵੱਲੋਂ ਪੂਰੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ ਔਰ ਕਿਸੇ ਵੀ ਤਰ੍ਹਾਂ ਦੀ ਸਾਡੇ ਕਿਸਾਨ ਭਰਾਵਾਂ ਨੂੰ, ਸਾਡੇ ਆੜ੍ਹਤੀਆਂ ਨੂੰ ਕਿਸੇ ਵੀ ਢੰਗ ਦੀ ਜਿਹੜਾ ਕੋਈ ਵੀ ਮੁਸ਼ੱਕਤ ਜਿਹੜੀ ਆ ਮੰਡੀਆਂ 'ਚ ਨਹੀਂ ਆਉਣ ਦਿੱਤੀ ਜਾਊਗੀ। ਇੱਕ ਇੱਕ ਦਾਣਾ ਜਿਹੜਾ ਵਾ ਉਹ ਮੰਡੀਆਂ 'ਚੋਂ ਸਮੇਂ ਸਿਰ ਚੁੱਕਿਆ ਜਾਏਗਾ ਔਰ ਟਾਈਮਲੀ ਉਹਦੀ ਜਿਹੜੀ ਅਠਤਾਲੀ ਘੰਟੇ ਦੇ ਵਿੱਚ ਪੇਮੈਂਟ ਜਿਹੜੀ ਕਿਸਾਨਾਂ ਨੂੰ ਕੀਤੀ ਜਾਊਗੀ ਜੀ। ਪੂਰੇ ਅੱਜ ਸਾਡੇ ਅ, ਮਿਨਿਸਟਰ ਕਟਾਰੂਚੱਕ ਸਾਹਿਬ ਵੀ ਧਾਰੀਵਾਲ ਵਿਖੇ ਅੱਜ ਆਏ ਸੀਗੇ ਔਰ ਉਹ ਵੀ ਅੱਜ ਅਨਾਉਂਸ ਕਰਕੇ ਗਏ ਆ ਕਿ ਬਾਰਦਾਨੇ ਦੀ ਵੀ ਕੋਈ ਮੁਸ਼ੱਕਤ ਨਹੀਂ ਆ, ਪੂਰਾ ਸਰਕਾਰ ਨੇ ਮੁਹੱਈਆ ਕਰਾ ਲਿਆ। ਸੀਸੀ ਲਿਮਿਟ ਸਾਡੇ ਕੋਲ ਪੂਰੀ ਆ, ਪੈਸੇ ਸਾਡੇ ਕੋਲ ਆ ਚੁੱਕੇ ਆ, ਕਿਸਾਨਾਂ ਦੀ ਪੇਮੈਂਟ ਦੀ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ ਔਰ ਲਿਫਟਿੰਗ ਦਾ ਵੀ ਪੂਰਾ ਪ੍ਰਬੰਧ ਜਿਹੜਾ ਵਾ ਉਹ ਕਰ ਲਿਆ ਗਿਆ ਵਾ। ਕਿਸਾਨਾਂ ਦਾ ਪੂਰੀ ਰੇਟ ਦੇ ਉੱਤੇ ਜੋ ਸਰਕਾਰੀ ਖਰੀਦ ਆ, ਜੋ ਉਹਦਾ ਮੁੱਲ ਆ ਐਗਜ਼ੈਕਟ ਉਹੀ ਜਿਹੜਾ ਵਾ ਕਿਸਾਨਾਂ ਨੂੰ ਦਿੱਤਾ ਜਾਏਗਾ।
ਅੱਜ ਮਾਰਕੀਟ ਕਮੇਟੀ ਕਾਦੀਆਂ ਵਿਖੇ ਸਾਡੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਜੀ ਦੇ ਯਤਨਾਂ ਸਦਕਾ ਇੱਕ ਬਹੁਤ ਹੀ ਵੱਡਾ ਸ਼ੈੱਡ ਸੱਤਰ ਬਾਏ ਦੋ ਸੌ ਫੀਟ ਦਾ, ਉਹਦਾ ਅੱਜ ਉਦਘਾਟਨ ਕੀਤਾ ਗਿਆ, ਜਿਸ ਕਰਕੇ ਸਾਰੇ ਹੀ ਕਿਸਾਨਾਂ ਦੇ ਵਿੱਚ ਬੜੀ ਖੁਸ਼ੀ ਪਾਈ ਗਈ, ਕਿਉਂਕਿ ਝੋਨੇ ਦੀ ਜਿਹੜੀ ਹੁਣ ਅਰਾਈਵਲ ਸੀਜ਼ਨ ਆ ਉਹ ਸ਼ੁਰੂ ਹੋ ਗਿਆ ਇੱਥੇ, ਤੇ ਸੇਖਵਾਂ ਸਾਹਿਬ ਦੇ ਨਾਲ ਜਾ ਕੇ ਅਰਾਈਵਲ ਜਿੰਨੀ ਵੀ ਫਸਲ ਇੱਥੇ ਪਹੁੰਚੀ ਆ ਉਹਦਾ ਜਾਇਜ਼ਾ ਲਿਆ ਤੇ ਦੇਖਿਆ ਕਿ ਮੰਡੀ ਦੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨੇ। ਜਿ ਜਿਸ ਸਮੇਂ ਫਸਲ ਆ ਰਹੀ ਆ, ਨਾਲ ਨਾਲ ਹੀ ਉਹ ਫਸਲ ਦੀ ਲਿਫਟਿੰਗ ਸਟਾਰਟ ਹੋ ਗਈ। ਮੈਂ ਫੇਰ ਇਹਨਾਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੂੰ ਕਿ ਉਹਨਾਂ ਦੀ ਜਿਹੜੀ ਟੀਮ ਆ, ਚੇਅਰਮੈਨ ਸਾਡੇ ਮੋਹਨ ਸਾਹਿਬ, ਇਹਨਾਂ ਦੇ ਯਤਨਾਂ ਸਦਕਾ ਇੱਥੇ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆ ਰਹੀ। ਸਾਰੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨੇ, ਫੇਰ ਵਧਾਈ ਦੇ ਪਾਤਰ ਨੇ। ਤੇ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਆਸ਼ਵਾਸਨ ਦਿੰਦਾ ਕਿ ਮੇਰੇ ਵੱਲੋਂ ਜੋ ਵੀ ਇਹਨਾਂ ਨੂੰ ਸਪੋਰਟ ਦੀ ਲੋੜ ਹੋਊਗੀ, ਹਰ ਵੇਲੇ ਮੈਂ ਇਹਨਾਂ ਦੇ ਨਾਲ ਖੜਾ। ਜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਸੋ ਅੱਜ ਤਕਰੀਬਨ ਇਹ ਪੰਜਵੇਂ ਹਲਕੇ 'ਚ ਮੇਰਾ ਦੌਰਾ, ਔਰ ਮੈਨੂੰ ਖੁਸ਼ੀ ਹੋ ਰਹੀ ਆ ਕਿ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦੇ ਵਿੱਚ ਰਹਿ ਕੇ, ਕਿਉਂਕਿ ਲੀਡਰ ਉਹੀ ਜਿਹੜੇ ਲੋਕਾਂ ਦੇ ਵਿੱਚ ਰਹਿਣ। ਤੇ ਤੁਸੀਂ ਹੁਣੇ ਆਪਾਂ ਇਸ ਇੰਟਰਵਿਊ ਤੋਂ ਤੁਸੀਂ ਦੇਖਿਆ ਘੰਟਾ ਪਹਿਲਾਂ ਇੱਕ ਇੱਕ ਢੇਰੀ ਤੇ ਖੁਦ ਸੇਖਵਾਂ ਸਾਹਿਬ ਆਪ ਗਏ, ਆਪ ਉਹਨਾਂ ਨੇ ਉੱਥੇ ਆੜ੍ਹਤੀਆਂ ਨੂੰ ਬੁਲਾਇਆ, ਇੰਸਪੈਕਟਰਾਂ ਨੂੰ ਬੁਲਾਇਆ, ਜਿੱਥੇ ਕਿਤੇ ਕੋਈ ਮੋਇਸਚਰ ਦੀ ਵੀ ਦਿੱਕਤ ਸੀਗੀ ਉੱਥੇ ਵੀ ਮਸਲਾ ਮੌਕੇ ਤੇ ਹੱਲ ਕਰਾਇਆ। ਤੁਸੀਂ ਆਪ ਖੁਦ ਗਵਾਹ ਹੋ ਇਸ ਚੀਜ਼ ਦੇ। ਸੋ ਆਪਾਂ ਹਰ ਇੱਕ ਮੰਡੀ ਦੇ ਵਿੱਚ ਜਾ ਰਹੇ ਜਿੱਥੇ ਵੀ ਲੋੜ ਪੈ ਰਹੀ ਹੈ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੀ ਜਿਹੜੀ ਲਿਫਟਿੰਗ ਆ ਬਹੁਤ ਸੁਚੱਜੇ ਢੰਗ ਨਾਲ ਸ਼ੁਰੂ। ਉੱਥੇ ਵੀ ਸਾਡੀ ਪਾਰਟੀ ਡਿਊਟੀ ਲਾਊਗੀ ਜੀ, ਜ਼ਰੂਰ ਪਹੁੰਚਾਂਗੇ ਜੀ ਉੱਥੇ। ਬਾਕੀ ਮੈਨੂੰ ਲੱਗਦਾ ਕਿ ਇੰਨੀ ਲੋੜ ਪੈਣੀ ਨਹੀਂ, ਕਿਉਂਕਿ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਉਹ ਖੁਦ ਹੀ ਇੰਨੇ ਐਕਟਿਵ ਨੇ, ਦਿਨ ਰਾਤ ਇੱਕ ਕਰ ਰਹੇ ਨੇ, ਸਿੱਧਾ ਡਾਇਰੈਕਟ ਰਾਬਤਾ ਉਹਨਾਂ ਜਿਹੜਾ ਲੋਕਾਂ ਨਾਲ ਬਣਾਇਆ ਹੋਇਆ, ਕਿਸਾਨਾਂ ਦੇ ਨਾਲ ਬਣਾਇਆ ਹੋਇਆ। ਖੁਦ ਕਿਸਾਨਾਂ ਨਾਲ ਮੈਂ ਵੀ ਗੱਲ ਕੀਤੀ, ਬਹੁਤ ਖੁਸ਼ ਨੇ। ਇੰਨੀ ਛੇਤੀ ਲਿਫਟਿੰਗ ਕਦੀ ਨਹੀਂ ਹੋਈ। ਸਾਰੇ ਕਿਸਾਨ ਇਹੋ ਗੱਲ ਕਰ ਰਹੇ ਸੀ ਕਿ ਪੁਰਾਣੀਆਂ ਅਕਾਲੀ ਸਰਕਾਰਾਂ 'ਚ, ਕਾਂਗਰਸ ਸਰਕਾਰਾਂ 'ਚ ਵੀ ਰੁਲਦਾ ਰਹਿੰਦਾ ਸੀ ਕਿ ਮੰਡੀਆਂ ਭਰ ਜਾਂਦੀਆਂ ਸੀਗੀਆਂ। ਹੁਣ ਤੁਸੀਂ ਦੇਖ ਰਹੇ ਹੋ ਵੀ ਜਿੱਦਾਂ ਫਸਲ ਆ ਰਹੀ ਹੈ ਨਾਲ ਦੇ ਨਾਲ ਹੀ ਚੁੱਕੀ ਜਾ ਰਹੀ।
ਤਾਂ ਕਿਸਾਨਾਂ ਨੂੰ ਅਪੀਲ ਕਰਦੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਜਦੋਂ ਮੰਡੀ ਦੇ ਵਿੱਚ ਝੋਨਾ ਲੈ ਕੇ ਆਓ ਤਾਂ ਉਹਨੂੰ ਸੁਕਾ ਕੇ ਲੈ ਕੇ ਆਓ, ਤਾਂ ਕਿ ਇੱਥੇ ਤੁਹਾਨੂੰ ਲਿਫਟਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਟਾਈਮ ਤੇ ਹੀ ਮੌਕੇ ਤੇ ਤੁਹਾਡੀ ਜਿਹੜੀ ਫਸਲ ਆ ਉਹ ਉਹਦੀ ਜਿਹੜੀ ਵਿਕਰੀ ਹੋ ਸਕੇ ਤੇ ਉਹਦੀ ਲਿਫਟਿੰਗ ਟਾਈਮ ਨਾਲ ਹੀ ਹੋ ਸਕੇ। ਬਹੁਤ।
ਹਰਪ੍ਰੀਤ ਸਿੰਘ। ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਵਧੀਆ ਕੰਮ ਕੀਤਾ। ਠੀਕ ਹੈ, ਸਨਮਾਨਿਤ ਕੀਤਾ ਉਹਨੇ, ਬਹੁਤ ਵਧੀਆ। ਨਾਲੇ ਕਿਸਾਨਾਂ ਦੀ ਫਸਲ ਤੁੱਲੂਗੀ ਵਧੀਆ। ਦੇਣੀ ਆਏ ਆ, ਨਹੀਂ ਕੋਈ ਅਜੇ ਤੱਕ ਤੇ ਕੋਈ ਦਿੱਕਤ ਨਹੀਂ ਆਈ।
ਹੋਰ ਕੀ ਕਹਿ ਕੇ ਗਏ ਆ? ਚੌਵੀ ਘੰਟੇ ਦੇ ਵਿੱਚ ਸ਼ੁਰੂ ਦੇ ਕੀ ਕਹਿ ਕੇ ਆ?
ਹਾਂਜੀ ਹਾਂਜੀ, ਪੇਮੈਂਟ ਚੌਵੀ ਘੰਟਿਆਂ ਦੇ ਵਿੱਚ ਪੈਸੇ ਜਿਹੜੇ ਆ ਉਹ ਤੁਹਾਡੇ ਖਾਤੇ 'ਚ ਆਉਂਦੇ ਆ ਜਾਣਗੇ।
ਬਹੁਤ ਵਧੀਆ, ਸ਼ਲਾਘਾਯੋਗ ਹੈ।
ਹਾਂਜੀ।
ਅੱਗੇ ਕਿਤੇ ਇਦਾਂ ਹੋਇਆ?
ਨਹੀਂ, ਪਹਿਲਾਂ ਤਾਂ ਨਹੀਂ ਇੱਦਾਂ ਹੁੰਦਾ, ਹੁਣ ਹੀ ਹੋਇਆ।
ਸ਼ਲਾਘਾਯੋਗ ਕੰਮ ਕਰ।
ਹਾਂਜੀ ਹਾਂਜੀ।
Thank.